ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਲਜੀਤ ਸਿੰਘ, ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ। ਮੈਂ ਪਿਛਲੇ ਕਈ ਮਹੀਨਿਆਂ ਤੋਂ ਜੀਓਪੋਲਿਟਿਕਸ ਦੀਆਂ ਇੰਟਰਨੈਸ਼ਨਲ ਖਬਰਾਂ 'ਤੇ ਨਿਗਾਹ ਮਾਰ ਰਿਹਾ। ਜਿੰਨੇ ਵੀ ਵੱਡੇ ਮੁਲਕ ਨੇ ਦੱਖਣ ਏਸ਼ੀਆ ਦੇ, ਉਹਨਾਂ ਦੀਆਂ ਡਿਪਲੋਮੈਟਾਂ ਦੀਆਂ ਜਿਹੜੀਆਂ ਮੀਟਿੰਗਾਂ ਹੋਈਆਂ, ਉਹਨਾਂ ਦੀਆਂ ਖਬਰਾਂ, ਜਾਂ ਜਿਹੜੇ ਸਿੱਖ ਰੈਗੂਲੇਸ਼ਨ ਪਾਸ ਹੋਏ ਨੇ, ਜਾਂ ਜਿਹੜੇ ਸਿੱਖ ਨਸਲਕੁਸ਼ੀ ਦੇ ਵਿਦੇਸ਼ਾਂ ਦੀਆਂ ਪਾਰਲੀਮੈਂਟਾਂ ਦੇ ਵਿੱਚ ਮਤੇ ਪਏ ਨੇ, ਇਹ ਬਹੁਤ ਗੱਲਾਂ ਨੇ ਜਿਹੜੀਆਂ ਤੁਹਾਡੇ ਰਾਜ ਵੱਲ ਇਸ਼ਾਰਾ ਕਰ ਰਹੀਆਂ ਨੇ। ਇਹਦੇ ਵਿੱਚ ਹੀ ਜਿਹੜਾ ਹੈਗਾ ਨਿਊ ਵਰਲਡ ਆਰਡਰ ਲਾਗੂ ਹੋਣਾ ਅਤੇ ਟਰੰਪ ਸਾਹਿਬ ਦਾ ਆਉਣਾ, ਅਤੇ ਅਚਾਨਕ ਹੀ ਟਰੰਪ ਸਾਹਿਬ ਨੇ ਦੁਨੀਆ ਦੇ ਕਈ ਦੇਸ਼ਾਂ ਦੇ ਉੱਪਰ ਜਿਹੜਾ ਹੈਗਾ ਬੈਨ ਵੀ ਲਾਏ, ਪਾਬੰਦੀਆਂ ਲਾਈਆਂ, ਟੈਰਿਫ ਲਾਏ, ਸੰਧੀਆਂ ਹੋਈਆਂ, ਨਵੇਂ ਸਮਝੌਤੇ ਹੋਏ। ਇਹਦੇ ਨਾਲ ਜਿਹੜਾ ਹੈਗਾ ਭੂਗੋਲਿਕ ਤਾਣੇ ਦੇ ਬਾਣੇ ਦੇ ਵਿੱਚ ਬਹੁਤ ਵੱਡੇ ਬਦਲਾਅ ਆਏ ਨੇ। ਇਹਨਾਂ ਸਾਰੇ ਗੱਲਾਂ ਚੱਲਦਿਆਂ ਦੇ ਵਿੱਚ, ਜਿੰਨੀਆਂ ਵੀ ਇਹ ਗੱਲਾਂ ਚੱਲ ਰਹੀਆਂ ਨੇ, ਇਹਨਾਂ ਸਾਰੀਆਂ ਗੱਲਾਂ ਦਾ ਪੰਜਾਬ ਦੇ ਨਾਲ ਬਹੁਤ ਵੱਡਾ ਲਿੰਕ ਹੈ। ਇਹਨਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਜ਼ਰੂਰਤ ਹੈ ਇਹਨਾਂ ਖਬਰਾਂ ਨੂੰ। ਸਿੱਖ ਨੇ ਜਿਹੜੇ ਰਾਜਨੀਤੀ ਦੇ ਵਿੱਚ ਸਟਰੋਂਗ ਹੋਏ ਨੇ, ਡਿਪਲੋਮੈਟ ਪੱਧਰ 'ਤੇ ਸਟਰੋਂਗ ਹੋਏ ਨੇ, ਸਿੱਖਾਂ ਨੇ ਜਿਹੜੀ ਆਪਦੀ ਪਹੁੰਚ ਆ UN ਤੱਕ ਤਕੜੀ ਕੀਤੀ ਹੈ। ਸਿੱਖਾਂ ਦੇ ਜਿਹੜੇ ਝੰਡੇ ਨੇ ਉਹ ਅਮਰੀਕੀ ਝੰਡੇ ਦੇ ਬਰਾਬਰ ਝੂਲਦੇ ਨੇ ਅੱਜ ਵੱਡੇ ਸਮਾਗਮਾਂ ਦੇ ਵਿੱਚ। ਸਿੱਖਾਂ ਦੀ ਬੈਠਣੀ ਉੱਠਣੀ ਹੈ ਜਿਹੜੀ ਵਾਸ਼ਿੰਗਟਨ DC ਦੇ ਵਿੱਚ ਹੈ, ਇਹ ਵੀ ਬਹੁਤ ਵੱਡੀਆਂ ਪ੍ਰਾਪਤੀਆਂ ਨੇ ਅਤੇ ਇਹ ਸਾਰਾ ਕੁਛ ਸੰਕੇਤ ਨੇ ਇੱਕ, ਇਹਨਾਂ ਨੂੰ ਸਮਝਣ ਦੀ ਲੋੜ ਹੈ। ਫਿਰ ਅਚਾਨਕ ਜਿਹੜਾ ਹੈਗਾ ਇਹ ਕਸ਼ਮੀਰ ਦੇ ਵਿੱਚ ਹਿੰਦੂ ਭਰਾ ਜਿਹੜੇ ਮਾਰੇ ਜਾਣੇ, ਖਬਰਾਂ ਇਹ ਕਿਹੜਾ ਮੁਲਕ ਕਰ ਗਿਆ ਜਾਂ ਕਿਸ ਨੇ ਕਰਵਾਇਆ, ਅਤੇ ਹਿੰਦੁਸਤਾਨ ਵੱਲੋਂ ਜੰਗ ਦਾ ਐਲਾਨ ਕਰ ਦੇਣਾ ਅਤੇ ਪੰਜਾਬ ਦੇ ਬਾਰਡਰਾਂ ਦਾ ਸਪੈਸ਼ਲ ਇਸਤੇਮਾਲ ਕਰਨਾ, ਜਾਣੀ ਕਿ ਇਹ ਵੀ ਇੱਕ ਸਿਆਸਤ ਦਾ ਹਿੱਸਾ ਸੀ ਵੀ ਪੰਜਾਬ ਦੀ ਧਰਤੀ ਨੂੰ ਹੈਗਾ ਜਿਹੜਾ ਜੰਗ ਦਾ ਮੈਦਾਨ ਬਣਾਇਆ ਜਾਵੇ, ਪੰਜਾਬ ਨੂੰ ਹੋਰ ਆਰਥਿਕ ਪੱਖੋਂ ਨਸ਼ਟ ਕੀਤਾ ਜਾਵੇ। ਸਾਰੇ ਪਾਸਿਓਂ ਜਾਣੀ ਕਿ ਪੰਜਾਬ ਹੀ ਟਾਰਗੇਟ 'ਤੇ ਸੀ। ਇਹਦੇ ਵਿੱਚ ਹੀ ਜੰਗ ਦੇ ਇੱਕ ਦੋ ਦਿਨਾਂ ਬਾਅਦ ਹੀ ਇੰਟਰਨੈਸ਼ਨਲ ਇੱਕ ਸੰਸਥਾ ਹੈ ਜਿਹਦਾ ਨਾਮ ਹੈ IMF। ਇਹਦੀ ਫੁੱਲ ਫਾਰਮ ਆ ਇੰਟਰਨੈਸ਼ਨਲ ਮਨੀਟਰੀ ਫੰਡ। ਇਹਦੇ ਵੱਲੋਂ ਨਾਲ ਦੀ ਨਾਲ ਹੀ ਪਾਕਿਸਤਾਨ ਨੂੰ 7 ਬਿਲੀਅਨ ਡਾਲਰ ਦਾ ਐਲਾਨ ਕੀਤਾ ਗਿਆ।
ਤੇ ਦੂਸਰੇ ਤੀਸਰੇ ਦਿਨ ਹੀ ਟਰੰਪ ਸਾਹਿਬ ਨੇ ਇਹ ਜੰਗਬੰਦੀ ਕਰਵਾਤੀ। ਬਹੁਤ ਵਧੀਆ ਗੱਲ ਹੋਈ, ਜੰਗਬੰਦੀ ਹੋਈ ਆ। ਅਸੀਂ ਵੀ ਇਸ ਜੰਗਬੰਦੀ ਦੇ ਹੱਕ ਵਿੱਚ ਸੀ, ਕਿਉਂਕਿ ਸਿਮਰਨਜੀਤ ਸਿੰਘ ਮਾਨ ਤਾਂ ਪਿਛਲੇ 20-25 ਦਿਨਾਂ ਤੋਂ ਅਸੀਂ ਰੈਲੀਆਂ ਕਰ ਰਹੇ ਹਾਂ ਵੀ ਜੰਗ ਬੰਦ ਹੋਣਾ ਚਾਹੀਦਾ ਸੀ, ਕਿਉਂਕਿ ਇਹਦੇ ਨਾਲ ਪੰਜਾਬ ਦਾ ਨੁਕਸਾਨ ਸੀ। ਪਰ ਨਾਲ ਦੀ ਨਾਲ ਇੱਕ ਟਰੰਪ ਸਾਹਿਬ ਨੇ ਇੱਕ ਬਹੁਤ ਹੀ ਦੁੱਖ ਦੀ ਰਗ 'ਤੇ ਹੱਥ ਧਰਿਆ, ਜਿਹੜੀ ਉਹ ਰਗ ਹੈ ਪਾਕਿਸਤਾਨ ਅਤੇ ਹਿੰਦੁਸਤਾਨ ਦੀ ਲੜਾਈ, ਜਿਹੜਾ ਕਸ਼ਮੀਰ ਮੁੱਦਾ। ਉਹਨੇ ਕਸ਼ਮੀਰ ਦੀ ਗੱਲ ਕੀਤੀ ਆ। ਕਸ਼ਮੀਰ ਦੀ ਗੱਲ ਹੋਣਾ ਇਹ ਵੀ ਤੁਹਾਡੇ ਰਾਜ ਵੱਲ ਹੀ ਇੱਕ ਸੰਕੇਤ ਕਰਦਾ। ਹੁਣ ਆਉਂਦੇ ਹਾਂ ਗੱਲ ਵੀ ਪੰਜਾਬ ਦੇ ਬਾਰਡਰਾਂ ਨੂੰ ਇਸਤੇਮਾਲ ਕੀਤਾ ਗਿਆ ਅਤੇ ਪੰਜਾਬ ਨੂੰ ਜੰਗ ਮੈਦਾਨ ਬਣਾਇਆ ਗਿਆ। ਇਹਦੇ ਵਿੱਚ ਪੰਜਾਬ ਨੇ ਕੀ ਖੱਟਿਆ, ਪੰਜਾਬ ਦੇ ਕੀ ਫਾਇਦੇ ਹੋਏ? ਪੰਜਾਬ ਦੇ ਦੋ ਤਿੰਨ ਫਾਇਦੇ ਹੋਏ। ਸਭ ਤੋਂ ਵੱਡਾ ਫਾਇਦਾ ਇਹ ਹੋਇਆ, ਜੰਗ ਲੱਗਣ ਤੋਂ ਬਾਅਦ ਲਹਿੰਦੇ ਅਤੇ ਚੜ੍ਹਦੇ ਪੰਜਾਬ ਦੇ ਵਿੱਚੋਂ ਜਿਹੜਾ ਹੈਗਾ ਸਾਡੇ ਭੈਣ ਭਰਾਵਾਂ ਨੇ ਇੱਕ ਦੂਜੇ ਪ੍ਰਤੀ ਜਿਹੜਾ ਪਿਆਰ ਭਰੀਆਂ ਵੀਡੀਓ ਜਾਂ ਮੈਸੇਜ ਦੇ ਰਾਹੀਂ ਆਪਦੇ ਪਿਆਰ ਦਾ ਸੁਨੇਹਾ ਜਿਹੜਾ ਦੁਨੀਆ ਨੂੰ ਦਿੱਤਾ, ਉਹਦੇ ਨਾਲ ਜਿਹੜੇ ਇਹ ਵੱਡੇ ਫੋਰਨ ਮਿਨਿਸਟਰ ਬੈਠੇ ਨੇ, ਜਿਹੜੇ ਦੁਨੀਆ ਨੂੰ ਦੇਖ ਰਹੇ ਨੇ, ਉਹਨਾਂ ਨੇ ਇਹ ਸਾਰਾ ਕੁਛ ਦੇਖਿਆ। ਉਹਨਾਂ ਨੂੰ ਇਹ ਵੀ ਪਤਾ ਵੀ ਜਿਹੜਾ ਇਹ ਲਹਿੰਦਾ ਅਤੇ ਚੜ੍ਹਦਾ ਪੰਜਾਬ ਆ, ਇਹ ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਸੀ, ਇਹ ਇਕੱਠਾ ਸੀ ਅਤੇ ਇਹਦੇ ਵਿਚਾਲਿਓਂ ਚੀਰ ਪਾ ਦਿੱਤਾ ਗਿਆ ਸੰਨ 1947 ਦੇ ਵਿੱਚ। ਉੱਧਰ ਲਹਿੰਦਾ ਪੰਜਾਬ ਬਣ ਗਿਆ, ਇੱਧਰ ਚੜ੍ਹਦਾ ਪੰਜਾਬ ਬਣ ਗਿਆ। ਪਰ ਪਿਛਲੇ ਸਮੇਂ ਦੇ ਵਿੱਚੋਂ ਇਹ ਸਾਰਾ ਕੁਛ ਦੁਸ਼ਮਣੀ ਦੇ ਅੰਡਰ ਹੀ ਚੱਲ ਰਿਹਾ ਸੀ। ਦੋਨੇ ਪੰਜਾਬਾਂ ਦਾ ਜਿਹੜਾ ਪਿਆਰ ਆ, ਉਹ ਕਦੇ ਖੁੱਲ੍ਹ ਕੇ ਸਾਹਮਣੇ ਆਇਆ ਹੀ ਨਹੀਂ ਸੀ। ਹੁਣ ਦੁਨੀਆ ਨੂੰ ਪਤਾ ਲੱਗ ਚੁੱਕਿਆ ਵੀ ਲਹਿੰਦਾ ਅਤੇ ਚੜ੍ਹਦਾ ਪੰਜਾਬ ਆ ਜਿਹੜਾ ਕਦੇ ਵੀ ਜੰਗ ਨਹੀਂ ਚਾਹੁੰਦਾ ਅਤੇ ਇਹ ਚਾਹੁੰਦਾ ਵੀ ਅਸੀਂ ਬਹੁਤ ਜਲਦੀ ਇਕੱਠੇ ਹੋ ਜਾਈਏ। ਇਹਦੇ ਵਿੱਚ ਤੀਜਾ ਫਾਇਦਾ ਇਹ ਹੋਇਆ ਵੀ ਜਿਹੜੇ ਪੰਜਾਬ ਦੇ ਵਿੱਚ ਭਈਏ ਭੱਜੇ ਨੇ, 70-80 ਲੱਖ ਭਈਆ ਜਿਹੜਾ ਪੰਜਾਬ ਦੇ ਵਿੱਚ ਕਾਬਜ਼ ਹੋ ਚੁੱਕਿਆ, ਉਹਨਾਂ ਦੇ ਵਿੱਚੋਂ ਇਹ 15-20% ਜਾ ਚੁੱਕੇ ਆ। ਹੁਣ ਪੰਜਾਬ ਦੇ ਸਿੱਖਾਂ ਨੂੰ, ਪੰਜਾਬੀਆਂ ਨੂੰ ਬਹੁਤ ਚੀਜ਼ਾਂ ਇਹ ਸਮਝਣ ਦੀ ਜ਼ਰੂਰਤ ਹੈ। ਹੁਣ ਪੰਜਾਬ ਨੂੰ ਏਕੇ ਦੀ ਜ਼ਰੂਰਤ ਹੈ। ਪੰਜਾਬ ਨੂੰ ਜਿਹੜਾ ਹੈਗਾ ਜਾਤੀ ਪਾਤੀ ਦੇ ਆਧਾਰ 'ਤੇ ਜਿਹੜੀਆਂ ਗੱਲਾਂ ਆਪਣੇ ਦੇ ਵਿੱਚ ਹੁੰਦੀਆਂ ਨੇ, ਛੋਟਾ ਵੱਡਾ, ਉਹਨੂੰ ਖਤਮ ਕਰਨ ਦੀ ਜ਼ਰੂਰਤ ਹੈ। ਆਪਾਂ ਪਹਿਲਾਂ ਭਈਆਂ ਤੋਂ ਕੰਮ ਬਹੁਤ ਜ਼ਿਆਦਾ ਕਰਾਉਂਦੇ ਹਾਂ, ਠੀਕ ਆਪਣਾ ਨਹੀਂ ਸਰਦਾ, ਅਤੇ ਭਈਏ ਇਹ ਸਾਡੇ ਪੰਜਾਬ ਦੇ ਉੱਪਰ ਕਬਜ਼ਾ ਕਰ ਰਹੇ ਨੇ, ਸਾਡੇ ਆਪਦੇ ਭਰਾਵਾਂ ਨਾਲ ਸਾਡੇ ਫਰਕ ਪਈ ਜਾਂਦੇ ਆ। ਹੁਣ ਪੰਜਾਬ ਵਾਸੀਆਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਭਈਆਂ ਤੋਂ ਹੁਣ ਦੂਰ ਹੀ ਰਹੀਏ, ਇਹਨਾਂ ਨੂੰ ਗਲੋਂ ਲਾਹ ਦਈਏ, ਮੌਕਾ ਇਹ ਸਮਾਂ ਗਾ। ਅਤੇ ਜਿਹੜਾ ਕੰਮ ਦੀ ਗੱਲ ਰਹੀ, ਜਿਹੜੇ ਕੰਮ ਨੇ ਜੇ ਆਪਣੇ ਭਰਾ 200-400 ਰੁਪਈਆ ਵੱਧ ਵੀ ਲੈ ਜਾਣਗੇ, ਉਹ ਪੈਣਾ ਤਾਂ ਆਪਣੇ ਭਰਾਵਾਂ ਦੇ ਢਿੱਡ 'ਚ ਹੀ ਆ ਨਾ, ਕੋਈ ਬੇਗਾਨਾ ਤਾਂ ਨਹੀਂ ਲੈ ਕੇ ਜਾਊਗਾ। ਸੋ ਇਹ ਗੱਲਾਂ ਜਿਹੜੀਆਂ ਸਮਝਣ ਦੀ ਜ਼ਰੂਰਤ ਹੈ। ਸੋ ਮੇਰੇ ਕਹਿਣ ਦਾ ਮਤਲਬ ਆ, ਰੰਗਰੇਟੇ ਸਿੱਖਾਂ ਤੋਂ ਬਿਨਾਂ ਜਾਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਰਹਿ ਰਹੇ ਨੇ ਹਿੰਦੂ, ਮੁਸਲਮ, ਸਿੱਖ, ਈਸਾਈ, ਜਿੰਨੇ ਵੀ ਆਪਾਂ ਪੰਜਾਬ 'ਚ ਆ, ਇਹ ਜਿੰਨਾ ਚਿਰ ਸਾਰੇ ਆਪਾਂ ਇਕੱਠੇ ਨਹੀਂ ਹੁੰਦੇ, ਤਾਂ ਜਿਹੜਾ ਹੈਗਾ ਅਸੀਂ ਕਦੇ ਕਾਮਯਾਬ ਨਹੀਂ ਹੋਵਾਂਗੇ, ਅਸੀਂ ਆਪਦਾ ਰਾਜ ਲੈ ਹੀ ਨਹੀਂ ਸਕਾਂਗੇ। ਸੋ ਇਹ ਬਹੁਤ ਮੌਕੇ ਵਾਲੀ ਗੱਲ ਆ ਵੀ ਸਾਰੇ ਪੰਜਾਬ ਦੇ ਜਿਹੜੇ ਕਿਸਾਨ ਵੀਰ ਨੇ ਜਾਂ ਹੋਰ ਜਿੰਨੇ ਵੀ ਕੰਮ ਨੇ, ਸਭ ਤੋਂ ਪਹਿਲ ਆ ਜਿਹੜੀ ਉਹ ਆਪਣੇ ਪੰਜਾਬੀਆਂ ਨੂੰ ਦਿੱਤੀ ਜਾਵੇ। 10 ਰੁਪਈਏ ਉਹਨਾਂ ਨੂੰ ਵੱਧ ਦਿੱਤੇ ਜਾਣ, ਉਹਨਾਂ ਨਾਲ ਪਿਆਰ ਵਧਾਇਆ ਜਾਵੇ, ਨਾ ਕਿ ਪਿਆਰ ਉਹ ਘਟਾਇਆ ਜਾਵੇ ਇੱਕ ਪੈਸਿਆਂ ਦੇ ਬਸ। ਪੈਸਾ ਪੂਸਾ ਸਭ ਕੁਛ ਇੱਥੇ ਹੀ ਰਹਿ ਜਾਣਾ। ਤੁਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਬਾਰੇ ਸੋਚੋ। ਜੇ ਤੁਸੀਂ ਰਾਜ ਨਾ ਲੈ ਸਕੇ ਤਾਂ ਤੁਸੀਂ ਇਹ ਗੱਲ ਸਮਝ ਲਓ ਵੀ ਆਉਣ ਵਾਲੀਆਂ ਆਪਣੀਆਂ ਅਗਲੀਆਂ ਦੋ ਨਸਲਾਂ ਦੇ ਵਿੱਚ ਵਿੱਚ ਇਹਨਾਂ ਨੇ ਸਭ ਕੁਛ ਤਹਿਸ ਨਹਿਸ ਕਰ ਦੇਣਾ, ਕੋਈ ਨਾਂ ਹੀ ਨਹੀਂ ਛੱਡਣਾ ਇਹਨਾਂ ਨੇ ਪੰਜਾਬ ਦਾ। ਸੋ ਇਹ ਬੇਨਤੀਆਂ ਨੇ। ਸ਼੍ਰੋਮਣੀ ਅਕਾਲੀਦਲ ਅੰਮ੍ਰਿਤਸਰ ਤਾਂ ਪਹਿਲੇ ਦਿਨ ਤੋਂ ਪਿਆਰ ਦਾ ਸੁਨੇਹਾ ਲੈ ਕੇ ਚੱਲੀ ਅਤੇ ਆਪਣੇ ਰਾਜ ਦੇ ਲਈ ਲੜ ਰਹੀ ਆ, ਅਤੇ ਅਸੀਂ ਤਾਂ ਲੜਦੇ ਹੀ ਰਹਾਂਗੇ, ਚੰਗੇ ਹਾਂ ਜਾਂ ਮਾੜੇ ਹਾਂ। ਹਰ ਇਨਸਾਨ ਦੇ ਵਿੱਚ ਚੰਗੀਆਂ ਮਾੜੀਆਂ ਗੱਲਾਂ ਹੁੰਦੀਆਂ ਨੇ, ਪਰ ਇਹ ਜਿਹੜੇ ਮੁੱਦੇ ਨੇ ਇਹ ਆਪਣੀ ਆਉਣ ਵਾਲੀ ਪੀੜ੍ਹੀ ਬਚਾਉਣ ਦੇ ਮੁੱਦੇ ਨੇ। ਸੋ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਹੈ ਵੀ ਆਪਦਿਆਂ ਨੂੰ ਗਲ ਲਾਓ, ਬੇਗਾਨਿਆਂ ਨੂੰ ਨਾ। ਆਪਦਾ 100-200 ਵੱਧ ਲੈ ਜੂ, ਆਪਦੇ ਘਰੇ ਹੀ ਹੋਊਗਾ। ਸੋ ਇਹ ਗੱਲਾਂ ਸੋਚਣ ਦੀ, ਸਮਝਣ ਦੀ ਇਸ ਟਾਈਮ ਪੰਜਾਬ ਨੂੰ ਬਹੁਤ ਜ਼ਰੂਰਤ ਹੈ ਅਤੇ ਗੁਰੂ ਪਾਤਸ਼ਾਹ ਮਿਹਰ ਕਰਨ, ਜਿਹੜੀਆਂ ਇਹ ਸਾਰੀਆਂ ਭੂਗੋਲਿਕ ਤਾਣੇ ਬਾਣੇ ਵਿੱਚ ਇਹ ਗੱਲਾਂ ਹੋ ਰਹੀਆਂ ਨੇ, ਬਹੁਤ ਜਲਦ ਪਰਮਾਤਮਾ ਤੁਹਾਨੂੰ ਜਿਹੜਾ ਹੈਗਾ ਆਪਣਾ ਰਾਜ ਵੀ ਦੇ ਸਕਦਾ, ਬਹੁਤ ਜਲਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।